ਜ਼ਿਲ੍ਹਾ ਫਿਰੋਜ਼ਪੁਰ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਬਸਤੀ ਟੈਂਕਾਂ ਵਾਲੀ ਵਿਖੇ ਰੇਲਵੇ ਪਟੜੀਆਂ ਤੇ ਬੈਠ ਕੇ ਧਰਨਾ ਦਿੱਤਾ ਗਿਆ। ਪੁਲਿਸ ਨੇ ਕਿਸਾਨਾਂ ਨੂੰ ਧਰਨੇ ਤੋਂ ਹਟਾਉਣ ਦੀ ਕੀਤੀ ਕੋਸ਼ਿਸ਼, ਪਰ ਕਿਸਾਨ ਵਾਪਸ ਪਟੜੀਆਂ ਤੇ ਬੈਠ ਗਏ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪੰਜਾਬ ਮੁਖੀ ਸਭਰਾ ਬਿਮਾਰ ਹੋ ਗਏ। ਪੁਲਿਸ ਪ੍ਰਸ਼ਾਸਨ ਨੇ ਕਿਸਾਨਾਂ ਨੂੰ ਮਨਾਉਣ ਦੀ ਕੀਤੀ ਕੋਸ਼ਿਸ਼, ਪਰ ਉਹਨਾਂ ਨੇ ਹੌਸਲਾ ਨਹੀਂ ਹਾਰਿਆ। ਬਿਜਲੀ ਸੋਧ ਬਿੱਲ 2025 ਨੂੰ ਰੱਦ ਕੀਤਾ ਜਾਵੇ। ਪੁਲਿਸ ਦੀਆਂ ਅਪੀਲਾਂ ਤੋਂ ਬਾਅਦ ਕਿਸਾਨ ਆਗੂਆਂ ਨੇ ਰੇਲ ਗੱਡੀ ਸ੍ਰੀ ਹਜੂਰ ਸਾਹਿਬ ਭੇਜ ਦਿੱਤੀ। ਪੁਲਿਸ ਨੇ ਕਿਸਾਨਾਂ ਨੂੰ ਰਸਤੇ ਵਿੱਚ ਰੋਕਣ ਦੀ ਕੀਤੀ ਕੋਸ਼ਿਸ਼, ਪਰ ਕਿਸਾਨ ਰੇਲਵੇ ਪਟੜੀਆਂ ਤੇ ਬੈਠ ਗਏ। ਫਿਰੋਜ਼ਪੁਰ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਅੱਜ ਪੰਜਾਬ ਦੇ 26 ਥਾਵਾਂ ਤੇ ਰੇਲਵੇ ਪਟੜੀਆਂ ਤੇ ਬੈਠ ਕੇ ਬਿਜਲੀ ਸੋਧ ਬਿੱਲ 2025 ਨੂੰ ਰੱਦ ਕਰਨ ਦੀ ਮੰਗ ਨੂੰ ਲੈ ਕੇ ਧਰਨਾ ਦਿੱਤਾ ਗਿਆ। ਫਿਰੋਜ਼ਪੁਰ ਬਸਤੀ ਟੈਂਕਾਂ ਵਾਲੀ ਵਿਖੇ ਰੇਲਵੇ ਪਟੜੀ ਤੇ ਧਰਨਾ ਦਿੱਤਾ ਗਿਆ। ਪੁਲਿਸ ਨੇ ਕਿਸਾਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਤਾਂ ਪਰ ਉਹਨਾਂ ਨੇ ਹਿੱਲਣ ਤੋਂ ਇਨਕਾਰ ਕਰ ਦਿੱਤਾ। ਪੁਲਿਸ ਨੇ ਕਿਸਾਨਾਂ ਨੂੰ ਜਬਰੀ ਹਟਾ ਦਿੱਤਾ, ਪਰ ਪਟੜੀਆਂ ਤੇ ਵਾਪਸ ਆ ਗਏ। ਪੁਲਿਸ ਦੀਆਂ ਅਪੀਲਾਂ ਤੋਂ ਬਾਅਦ ਕਿਸਾਨ ਆਗੂਆਂ ਨੇ ਹਜੂਰ ਸਾਹਿਬ ਰੇਲ ਗੱਡੀ ਨੂੰ ਸਟੇਸ਼ਨ ਤੇ ਭੇਜ ਦਿੱਤਾ। ਕਿਸਾਨ ਆਗੂਆਂ ਨੇ ਇਹ ਮੰਗ ਕੀਤੀ, ਬਿਜਲੀ ਬਿੱਲ ਰੱਦ ਕੀਤਾ ਜਾਵੇ ਅਤੇ ਪੰਜਾਬ ਸਰਕਾਰ ਨੂੰ ਦਖਲ ਦੇਣਾ ਚਾਹੀਦਾ ਹੈ। ਕਿਸਾਨਾਂ ਨੇ ਕਿਹਾ ਕਿ ਪੁਲਿਸ ਨੇ ਉਹਨਾਂ ਨੂੰ ਜ਼ਬਰਦਸਤੀ ਹਟਾਇਆ ਹੈ, ਪਰ ਉਹਨਾਂ ਦਾ ਇਰਾਦਾ ਦੁਪਹਿਰ 1 ਵਜੇ ਤੋਂ ਲੈ ਕੇ 3 ਵਜੇ ਤੱਕ ਸ਼ਾਂਤਮਈ ਵਿਰੋਧ ਪ੍ਰਦਰਸ਼ਨ ਕਰਨ ਦਾ ਸੀ। ਉਹਨਾਂ ਨੇ ਹਜੂਰ ਸਾਹਿਬ ਰੇਲ ਗੱਡੀ ਨੂੰ ਸਟੇਸ਼ਨ ਤੇ ਭੇਜ ਦਿੱਤਾ। ਉਧਰ ਪੁਲਿਸ ਪ੍ਰਸ਼ਾਸਨ ਨੇ ਕਿਸਾਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਟਲੇ।
ਤੁਸੀਂ ਕੀ ਪਲਾਨ ਕੀਤਾ ਜੀ?
ਦੇਖੋ, ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਆਗੂ ਸਰਜੀਤ ਸਿੰਘ। ਸੋ ਅੱਜ ਤਕਰੀਬਨ ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈ ਉਹ ਰੇਲਾਂ ਜਿਹੜੀਆਂ 2 ਘੰਟੇ ਵਾਸਤੇ ਜਿਹੜੀਆਂ ਨੇ ਰੋਕੀਆਂ ਜਾ ਰਹੀਆਂ ਨੇ। ਸੋ ਉਹਦੇ ਤੇ ਬੜਾ ਸਪਸ਼ਟ ਹੈ ਕਿ ਕੇਂਦਰ ਸਰਕਾਰ ਦੇ ਵੱਲੋਂ 2025 ਬਿਜਲੀ ਸੋਧ ਬਿੱਲ ਜਿਹੜਾ ਲੈ ਕੇ ਆਏ ਨੇ ਤੇ ਭਗਵੰਤ ਮਾਨ ਸਾਹਿਬ ਉਹਦੇ ਤੇ ਸੁੱਤੇ ਹੋਏ ਨੇ। ਸੋ ਭਗਵੰਤ ਮਾਨ ਸਾਹਿਬ ਨੂੰ ਜਗਾਉਣ ਵਾਸਤੇ 2 ਘੰਟੇ ਵਾਸਤੇ ਜਿਹੜਾ ਬੜਾ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਪ੍ਰਦਰਸ਼ਨ ਕਰਨ ਵਾਸਤੇ ਸੋ ਜਾ ਰਹੇ ਹਾਂ। ਪਰ ਅੱਜ ਦੇਖਿਆ ਜਾ ਰਿਹਾ ਹੈ ਜੋ ਹਾਲਾਤ ਕੱਲ੍ਹ ਦੇ ਬਣੇ ਹੋਏ ਨੇ, ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਘਰਾਂ ਦੇ ਵਿੱਚ ਜਾ ਕੇ ਜਿਹੜੇ ਨੇ ਆਗੂਆਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਔਰ ਤੁਸੀਂ ਇੱਥੇ ਦੇਖ ਸਕਦੇ ਜੇ ਕਿ ਇਹ ਕਿਸ ਤਰੀਕੇ ਦੇ ਨਾਲ ਜਿਹੜੀ ਇਹ ਪੁਲਿਸ ਖੜੀ ਹੋਈ ਹੈ ਰੋਕਣ ਵਾਸਤੇ। ਅਸੀਂ ਸ਼ਾਂਤਮਈ ਆਪਣਾ ਪ੍ਰੋਟੈਸਟ ਕਰਨ ਵਾਸਤੇ ਜਾ ਰਹੇ ਹਾਂ। ਸੋ ਕੋਈ ਵੀ ਸਾਡੇ ਵੱਲੋਂ ਗਲਤ ਹਰਕਤ ਜਾਂ ਕੁਝ ਵੀ ਨਹੀਂ ਕੀਤਾ ਜਾਏਗਾ।
ਐਲਾਨ ਕੀਤਾ ਹੋਇਆ, ਡੀਸੀਆਂ ਨੂੰ ਮੰਗ ਪੱਤਰ ਦਿੱਤੇ ਹੋਏ ਨੇ। ਔਰ ਤੁਸੀਂ ਦੇਖ ਸਕਦੇ ਜੋ ਭਗਵੰਤ ਮਾਨ ਸਾਹਿਬ ਜਿਹੜਾ ਤੁਹਾਨੂੰ ਸਾਰਿਆਂ ਨੂੰ ਮੀਡੀਆ ਨੂੰ ਪਤਾ ਹੈ ਕਿ ਜਿਹੜਾ ਉਹ ਜਾਪਾਨ ਦੇ ਦੌਰੇ ਤੇ ਨੇ। ਸੋ ਇੱਥੇ ਪੰਜਾਬ ਦੇ ਵਿੱਚ ਅੱਗ ਲੱਗੀ ਹੋਈ ਹੈ, ਭਗਵੰਤ ਮਾਨ ਸਾਹਿਬ ਘੁੰਮਣ ਵਾਸਤੇ ਗਏ ਹੋਏ ਨੇ। ਸੋ ਉਹਨਾਂ ਨੂੰ ਜਗਾਉਣ ਵਾਸਤੇ ਜਿਹੜਾ ਅੱਜ ਇੱਥੇ ਆਏ ਆ ਔਰ 2 ਘੰਟੇ ਦਾ ਜਿਹੜਾ ਸਾਡਾ ਪ੍ਰੋਗਰਾਮ ਹੈ, ਬਹੁਤ ਸ਼ਾਂਤਮਈ ਤਰੀਕੇ ਦੇ ਨਾਲ ਹੋਵੇਗਾ। ਉਸ ਤੋਂ ਬਾਅਦ ਜਿਹੜਾ ਇਹ ਸਾਰੇ ਲੋਕ ਜਿਹੜੇ ਨੇ ਆਪੋ ਆਪਣੇ ਘਰਾਂ ਨੂੰ ਚਲੇ ਜਾਣਗੇ।
ਪੁਲਿਸ ਪ੍ਰਸ਼ਾਸਨ ਦਾ ਤਾਂ ਮਤਲਬ ਕਿ ਤੁਹਾਨੂੰ ਲੱਗਦਾ ਵੀ ਧਰਨਾ ਨਹੀਂ ਲਗਾਉਣ ਦੇਣਗੇ, ਟਰੈਕ ਨਹੀਂ ਰੋਕਣ ਦੇਣਗੇ, ਇਹ ਮਤਲਬ ਕਿ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਹੈ?
ਦੇਖੋ, ਜਿਸ ਤਰੀਕੇ ਦੇ ਨਾਲ ਰਾਤ ਦੀ ਪੁਲਿਸ ਜਿਹੜੀ ਘਰਾਂ ਦੇ ਵਿੱਚ ਵੜੀ ਹੋਈ ਆ, ਗ੍ਰਿਫਤਾਰ ਕਰ ਰਹੀ ਆ, ਸੋ ਉੱਥੋਂ ਦਾ ਜੱਗ ਜ਼ਾਹਿਰ ਆ ਕਿ ਇਹਨਾਂ ਨੂੰ ਜਿਹੜਾ ਇਹ ਸ਼ਾਂਤਮਈ ਜਿਹੜਾ ਧਰਨਾ ਲਾ ਰਹੇ ਨੇ, ਉਹ ਵੀ ਜਿਹੜਾ ਨਹੀਂ ਲਾਉਣ ਦੇਣਾ। ਸੋ ਸਾਡਾ ਇਹਨਾਂ ਦੇ ਨਾਲ ਕੋਈ ਰੌਲਾ ਨਹੀਂ ਹੈ, ਲੜਾਈ ਸੋ ਸਾਰਿਆਂ ਦੀ ਹੈ, ਪੁਲਿਸ ਦੀ ਵੀ ਲੜਾਈ ਹੈ। ਕਿਉਂ ਅਗਰ ਜੇ ਬਿਜਲੀ ਸੋਧ ਬਿੱਲ ਪਾਸ ਕੇਂਦਰ ਦੀ ਸਰਕਾਰ ਕਰ ਦਿੰਦੀ ਆ ਤਾਂ ਸਾਡੇ ਤੋਂ ਨਾ ਘਰਾਂ ਦੇ ਤੇ ਨਾ ਮੋਟਰਾਂ ਦੇ ਬਿੱਲ ਜਿਹੜੇ ਨੇ ਉਹ ਭਰੇ ਜਾਣਗੇ। ਔਰ ਹਰ ਵਰਗ ਦੀ ਅੱਜ ਲੜਾਈ ਆ। ਸੋ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਆਪਾਂ ਇੱਥੇ ਪਹੁੰਚੀਏ। ਸੋ 2 ਘੰਟੇ ਦਾ ਜਿਹੜਾ ਐਲਾਨ ਕੀਤਾ ਹੋਇਆ KMM ਵੱਲੋਂ, ਸੋ ਉਹਦੇ ਨੂੰ ਜਿਹੜਾ ਪੂਰਾ ਕਰੀਏ। ਉਸ ਤੋਂ ਬਾਅਦ ਜੋ ਅੱਗੇ ਫੈਸਲਾ ਹੋਏਗਾ ਜਥੇਬੰਦੀਆਂ ਦਾ, ਉਹਦੇ ਤੇ ਚੱਲਾਂਗੇ।
ਜੀ ਕਾਲ ਸੀਗੀ ਮਤਲਬ ਕਿ ਰੇਲ ਟਰੈਕ ਰੋਕਣ ਦੀ, ਲੇਕਿਨ ਇੱਥੇ ਹਾਲਾਤ ਜਿਹੜੇ ਆ ਕੁਝ ਹੋਰ ਦੇਖਦੇ ਹੋਏ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜੀ ਪੁਲਿਸ ਆ, ਫੋਰਸ ਆ, ਉਹ ਇੱਥੇ ਲੱਗੀ ਦਿਖਾਈ ਦੇ ਰਹੀ।
ਦੇਖੋ ਜੀ, ਮੈਂ ਮੰਗਲ ਸਿੰਘ ਸਵਾਈ ਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਬਲਾਕ ਮਮਦੋਟ ਦੇ ਪ੍ਰਧਾਨ ਹਾਂ। ਜਿਹੜਾ ਇਹਨਾਂ ਨੂੰ ਤੋਂ ਆਰਡਰ ਹੈ, ਜੋ ਇਹ ਆਪਦਾ ਕਰ ਲੈਣ, ਜੋ ਸਾਨੂੰ ਆਪ ਨੂੰ KMM ਜੋ ਦਾ ਆਰਡਰ ਹੈ, ਅਸੀਂ ਆਪਦੇ ਆਰਡਰ ਮੁਤਾਬਕ ਸ਼ਾਂਤਮਈ ਪ੍ਰਦਰਸ਼ਨ ਕਰਾਂਗੇ, ਕਿਉਂਕਿ ਜਿਹੜਾ ਬਿਜਲੀ ਸੋਧ ਬਿੱਲ ਪਾਸ ਹੋਣਾ ਹੈ, ਉਹਦੇ ਨਾਲ ਸਾਡਾ ਇਕੱਲਿਆਂ ਨੁਕਸਾਨ ਨਹੀਂ, ਇਹਨਾਂ ਮੁਲਾਜ਼ਮਾਂ ਦਾ ਵੀ ਮੀਟਰ ਚੱਲਣਾ ਹੈ। ਇਹਦੇ 'ਚ ਕੋਈ ਇਕੱਲਾ ਨਹੀਂ ਵੀ ਕਿਸਾਨ ਨੂੰ ਬਿਜਲੀ ਵੱਧ ਰੇਟ ਤੇ ਮਿਲਣੀ ਹੈ। ਇਹਦੇ 'ਚ ਮੁਲਾਜ਼ਮ ਵੀ ਵਿੱਚ ਹੀ ਆਉਣਾ, ਦੁਕਾਨਦਾਰ ਵੀ ਵਿੱਚ ਹੀ ਆਉਣਾ, ਸਾਰੇ ਪਾਰਟੀਆਂ ਦੇ ਸਭ ਦਾ ਸਾਂਝਾ ਪ੍ਰੋਗਰਾਮ ਹੈ, ਇਕੱਲੇ ਕਿਸਾਨ ਦਾ ਨਹੀਂਗਾ। ਇਸ ਲਈ ਅਸੀਂ ਤਾਂ ਸ਼ਾਂਤਮਈ 2 ਘੰਟੇ ਪ੍ਰਦਰਸ਼ਨ ਕਰਨਾ ਹੈ। ਅੱਗੋਂ ਇਹਨਾਂ ਦੀ ਮਰਜ਼ੀ, ਜੋ ਇਹ ਆਪਦੀ ਦੇਖਣਾ, ਜੋ ਆਰਡਰ ਇਹ ਕਰ ਲੈਣ, ਜੋ ਸਾਨੂੰ ਤੋਂ ਆਰਡਰ ਹੈ ਸ਼ਾਂਤ ਪ੍ਰਦਰਸ਼ਨ ਦਾ, ਅਸੀਂ 2 ਘੰਟੇ ਲਈ ਉਹ ਕਰਾਂਗੇ।
ਤੇ ਪੁਲਿਸ ਰੋਕਣ ਦੀ ਕੋਸ਼ਿਸ਼ ਕਰਦੀ ਹੈ ਤੇ ਫਿਰ ਤੁਹਾਡਾ ਅਗਲਾ ਕੀ?
ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰਾਂਗੇ। ਅਸੀਂ ਹਰ ਹਾਲਤ 'ਚ 2 ਘੰਟੇ ਦਾ ਜਿਹੜਾ ਜੋ ਵੀ ਹੈ, ਅਸੀਂ ਉਹ ਪ੍ਰਦਰਸ਼ਨ ਕਰਾਂਗੇ, ਜੋ ਇਹਨਾਂ ਦੀ ਆਰਡਰ ਹੋਵੇ ਕਰ ਲੈਣ।
ਕੋਸ਼ਿਸ਼ ਰਹੀ ਤੇ ਉਹਦੇ ਵਿੱਚ ਨੁਕਸਾਨ ਜਿਹੜਾ ਹੁੰਦਾ ਹੋਇਆ ਵੀ ਦਿਖਾਈ ਦਿੱਤਾ ਜੀ।
ਇਹ ਉਹਦੇ ਜ਼ੋਰ ਜ਼ਬਰ ਦੇ ਨਾਲ ਕੁਝ ਨਹੀਂ ਹੋਇਆ ਜੀ। ਇਹ ਤਾਂ ਜਿਹੜੀ ਇਹਨਾਂ ਦਾ ਹਾਰਟ ਬੀਟ ਵਧੀ ਹੈ, ਹੋਰ ਕੋਈ ਸੱਟ ਨਹੀਂ, ਕੋਈ ਕੁਝ ਨਹੀਂ। ਹਾਰਟ ਬੀਟ ਵਧੀ ਹੈ ਆਪਣਾ, ਉਹਨਾਂ ਨੂੰ ਡਾਕਟਰ ਸਾਹਿਬ ਦੇਖ ਰਹੇ, ਮੈਂ ਵੀ ਦੇਖ ਚੁੱਕਿਆ ਇਹਨਾਂ ਨੂੰ, ਤੇ ਕੋਈ ਜ਼ੋਰ ਜ਼ਬਰ ਪੁਲਿਸ ਵੱਲੋਂ ਕੁਝ ਨਹੀਂ ਹੋਇਆ।
ਸਰ, ਕਿਸਾਨਾਂ ਦੇ ਨਾਲ ਪੁਲਿਸ ਦੀ ਵੀ ਮਤਲਬ ਕਿ ਹੱਥੋਂ ਪਾਈ ਵੀ ਹੋਈ ਹੈ, ਮਤਲਬ ਕੋਸ਼ਿਸ਼ ਕੀਤੀ ਗਈ ਹੈ ਧਰਨੇਕਾਰੀਆਂ ਨੂੰ ਉਠਾਉਣ ਦੀ ਵੀ ਸਰ।
ਦੇਖੋ, ਜੇ ਹੱਥੋਂ ਪਾਈ ਕੋਈ ਡਾਂਗ ਨਹੀਂ ਮਾਰੀ ਕਿਸੇ ਨੇ, ਸੋਟਾ ਨਹੀਂ ਮਾਰਿਆ, ਕੁਝ ਨਹੀਂ ਕੀਤਾ, ਨਾ ਹੀ ਅੱਗੇ ਉਹਨਾਂ ਨੇ ਕੁਝ ਮਾਰਿਆ। ਮਤਲਬ ਇਹ ਤਾਂ ਜਿਹੜੀ ਜਿਵੇਂ ਇੱਥੇ ਆਏ ਸੀ ਬੈਠਣ, ਇਹਨਾਂ ਨੂੰ ਕਿਹਾ ਸੀ ਨਾ ਬੈਠੋ। ਉਸ ਦੌਰਾਨ ਜਿਹੜੇ ਕੋਈ ਆਹਮਣੋ ਸਾਹਮਣੇ ਬੰਦੇ ਸੀਗੇ, ਉਹ ਵੀ ਸੀਗੇ, ਉਹਨਾਂ ਨੂੰ ਕਿਹਾ ਗਿਆ ਸੀ ਵੀ ਆਜੋ, ਸਾਈਡ ਤੇ ਆਜੋ। ਇਦੂੰ ਵੱਧ ਕਿਸੇ ਨੇ ਕੁਝ ਨਹੀਂ ਕਿਹਾ।
ਨਹੀਂ, ਉਹ ਕਿਸਾਨਾਂ ਦਾ ਸਰ ਕਹਿਣਾ ਸੀ ਸ਼ਾਂਤੀਪੂਰਨ ਮਤਲਬ ਅਸੀਂ ਕਰਦੇ ਪਏ ਸੀ ਸਮਰਥਨ, ਉਹ ਕਹਿੰਦਾ ਪ੍ਰੋਟੈਸਟ ਕਰ ਰਹੇ ਹਾਂ 2 ਘੰਟੇ ਵਾਸਤੇ, ਲੇਕਿਨ ਫਿਰ ਵੀ ਉਠਾਇਆ ਜਾ ਰਿਹਾ।
ਦੇਖੋ, ਰੇਲ ਰੋਕਣਾ ਵੀ ਕੋਈ ਸ਼ਾਂਤੀਪੂਰਨ ਤਾਂ ਹੁੰਦਾ ਨਹੀਂ, ਇੰਨੀ ਦੁਨੀਆ ਤੰਗ ਹੋ ਰਹੀ ਹੈ। ਤੇ ਫਿਰ ਵੀ ਚਲੋ ਆਪਾਂ ਤਾਂ ਇਹਨਾਂ ਦੇ ਡਾਕਟਰ ਸਾਹਿਬ ਨੂੰ ਚੈੱਕ ਕਰਾ ਰਹੇ ਹਾਂ, ਕੋਈ ਇੰਜਰੀ ਨਹੀਂ, ਕੋਈ ਕੁਝ ਨਹੀਂ, ਤੇ ਇਹਦਾ ਜਸਟ ਹਾਰਟ ਬੀਟ ਉਹਨਾਂ ਦੀ ਵਧੀ ਆ, ਆਪਾਂ ਫਿਰ ਵੀ ਚੈੱਕ ਕਰਾ ਰਹੇ ਹਾਂ।
Thank you sir.